Hello viewers, welcome to all. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਟੇਟ ਬੈਂਕ ਦੇ A T M ਬਾਰੇ ਕਿ ਕਿਵੇਂ ਅਸੀਂ ਉਹਨੂੰ ਬਲੌਕ ਕਰ ਸਕਦੇ ਹਾਂ। ਜੇਕਰ ਇਨ ਕੇਸ ਸਾਡਾ A T M block ਹੋ ਜਾਂਦਾ ਜਾਂ ਕਿਸੇ ਨਾਲ ਮਿਸਪਲੇਸ ਹੋ ਜਾਂਦਾ, ਤਾਂ ਅਸੀਂ ਉਹਨੂੰ ਕਿਵੇਂ ਬਲੌਕ ਕਰਾਂਗੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਨਵੇਂ ਨਵੇਂ ਅਪਡੇਟਸ ਮਿਲਦੇ ਰਹਿਣ। ਦੋਸਤੋ, A T M block ਕਰਨ ਦਾ ਤਰੀਕਾ ਕੀ ਆ? ਇਹਦੇ ਲਈ ਤੁਹਾਡਾ ਮੋਬਾਈਲ ਨੰਬਰ ਤੁਹਾਡੇ ਅਕਾਊਂਟ ਨਾਲ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਅਸੀਂ ਜਸਟ ਇੱਕ ਮੈਸੇਜ ਸੈਂਡ ਕਰਨਾ ਆਪਣੇ ਮੋਬਾਈਲ ਦੇ ਉੱਪਰੋਂ। ਇਨਬਾਕਸ ਨੂੰ ਓਪਨ ਕਰਨਾ, ਕੈਪੀਟਲ ਕੈਪੀਟਲ ਲੈਟਰ ਵਿੱਚ ਤੁਸੀਂ ਬਲੌਕ ਲਿਖਣਾ, B L O C K space, ਅਤੇ ਉਸ ਤੋਂ ਬਾਅਦ ਤੁਸੀਂ A T M ਦੇ ਲਾਸਟ ਚਾਰ ਡਿਜਿਟ ਤੁਸੀਂ ਟਾਈਪ ਕਰਨੇ ਆ। ਲਗਭਗ A T M ਦੇ ਡਿਜਿਟ ਸੋਲਾਂ ਡਿਜਿਟ ਹੁੰਦੇ A T M ਦੇ ਉੱਪਰ, ਜਿਹੜੇ ਕਿ ਤੁਹਾਨੂੰ ਯਾਦ ਹੀ ਹੋਣਗੇ ਜਾਂ ਤੁਸੀਂ ਫੋਟੋ ਜਾਂ ਕਲਿੱਕ ਕੀਤੀ ਹੋਗੀ ਤਾਂ ਉਹਨੂੰ ਦੇਖ ਕੇ ਤੁਸੀਂ ਲਾਸਟ ਵਾਲੇ ਚਾਰ ਡਿਜਿਟ ਟਾਈਪ ਕਰਨੇ ਆ। ਸਪੇਸ ਮਾਰਨ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਪੰਜ ਛੇ ਸੱਤ ਛੇ ਸੱਤ ਛੇ ਤੇ ਉਸ ਮੈਸੇਜ ਨੂੰ ਸੈਂਡ ਕਰ ਦੇਣਾ। ਜਿਵੇਂ ਤੁਸੀਂ ਸੈਂਡ ਕਰੋਗੇ ਇਹ ਮੈਸੇਜ, ਤਾਂ ਸਟੇਟ ਬੈਂਕ ਤੋਂ ਤੁਹਾਨੂੰ ਇੱਕ ਕਨਫਰਮੇਸ਼ਨ ਮੈਸੇਜ ਜ਼ਰੂਰ ਆਵੇਗਾ ਕਿ ਤੁਹਾਡਾ ਅਸੀਂ ਇਹ ਪਰਮਾਨੈਂਟ ਕਾਰਡ ਬਲੌਕ ਕਰਨ ਲੱਗੇ ਹਾਂ, ਅਤੇ ਉਹ ਤੁਸੀਂ ਰੈਫਰੈਂਸ ਨੰਬਰ ਨੂੰ ਨੋਟ ਕਰ ਲੈਣਾ। ਜੇਕਰ ਇਦਾਂ ਨਹੀਂ ਹੋ ਰਿਹਾ ਤਾਂ ਤੁਸੀਂ ਕਸਟਮਰ ਕੇਅਰ ਨੂੰ ਵੀ ਕਾਲ ਕਰਕੇ ਬੁੱਕ ਕਰਵਾ ਸਕਦੇ ਹੋ, ਬਲੌਕ ਕਰਵਾ ਸਕਦੇ ਹੋ ਆਪਣਾ ਕਾਰਡ। ਤੁਸੀਂ ਸਟੇਟ ਬੈਂਕ ਦੇ ਨੇੜੇ ਬ੍ਰਾਂਚ ਵਿੱਚ ਜਾ ਕੇ ਵੀ ਬਲੌਕ ਕਰਾ ਸਕਦੇ ਹੋ ਆਪਣਾ ਕਾਰਡ, ਅਤੇ S B I bank the online website online S B I ਉੱਪਰ ਜਾ ਕੇ ਵੀ ਤੁਸੀਂ ਕਸਟਮਰ ਕੇਅਰ ਨਾਲ ਗੱਲ ਕਰਕੇ ਇਹ ਕਾਰਡ ਬਲੌਕ ਕਰ ਸਕਦੇ ਹੋ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਕਾਰਡ ਨੂੰ ਬਲੌਕ ਕਰਨ ਦਾ, ਜੇਕਰ ਤੁਹਾਡਾ ਕਾਰਡ ਮਿਸਪਲੇਸ ਹੋ ਜਾਂਦਾ। ਮੈਨੂੰ ਉਮੀਦ ਹੈ ਕਿ ਤੁਹਾਡੀ ਵੀਡੀਓ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦਾ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you very much.